ਪਟਿਆਲਾ ਦੇ ਨਾਬਾ ਰੋਡ ਸਥਿਤ ਪਾਖੜਾ ਨਹਿਰ ਵਿੱਚ ਅੱਜ ਸਵੇਰੇ ਤਕਰੀਬਨ 11 ਵਜੇ ਤਿੰਨ ਭਰਾਵਾਂ ਦੀ ਇਕਲੌਤੀ ਪੈਣ ਨੇ ਪਾਖੜਾ ਨਹਿਰ ਵਿੱਚ ਛਾਲ ਮਾਰ ਦਿੱਤੀ ਜਿਸ ਨੂੰ ਬਚਾਉਣ ਗਏ ਜਦੋਂ ਉਸਦੇ ਤਿੰਨ ਭਰਾ ਪਾਖੜਾ ਨਹਿਰ ਤੇ ਛਾਲ ਮਾਰਦੇ ਹਨ ਤਾਂ ਉਹਨਾਂ ਵਿੱਚੋਂ ਦੋ ਨੂੰ ਤਾਂ ਲੋਕਾਂ ਨੇ ਬਾਹਰ ਕੱਢ ਲਿਆ ਲੇਕਿਨ ਇਸ ਘਟਨਾ ਵਿੱਚ ਪੈਣ ਦੇ ਨਾਲ ਇੱਕ ਭਰਾ ਦੀ ਵੀ ਨਹਿਰ ਵਿੱਚ ਡੁੱਬਣ ਨਾਲ ਮੌਤ ਹੋ ਗਈ ਫਿਲਹਾਲ ਮ੍ਰਿਤਕ ਲੜਕੀ ਦੀ Laash ਨੂੰ ਗੋਤਾਖੋਰਾਂ ਨੇ ਬਾਹਰ ਕੱਢਿਆ ਹੈ ਅਤੇ ਮੁੰਡੇ ਦੀ ਭਾਲ ਜਾਰੀ ਹੈ ਇਹ ਪਰਿਵਾਰ ਪਿੰਡ ਰਵਾਸ ਦਾ ਰਹਿਣ ਵਾਲਾ ਸੀ ਜਿਹੜਾ ਪਟਿਆਲਾ ਦੇ ਡਕਾਲਾ ਰੋਡ ਤੇ ਸਥਿਤ ਹੈ। ਇਹ ਬੋਲੇ ਸ਼ੰਕਰ ਡਾਇਵਰ ਕਲੱਬ ਗੋਤਾ ਖੇਡ ਰਹੀ ਟੀਮ ਹੈ ਜੋ ਪੂਰੇ ਪੰਜਾਬ, ਹਰਿਆਣਾ ਹਮਤਰਾ ਰਾਜਸਥਾਨ ਤੱਕ ਆਪਣਾ ਕੰਮ ਕਰਦੀ ਹੈ। ਸੋ ਇੱਕ ਵਾਕਿਆ ਪੰਜਾਬ ਦੇ ਜਿਹੜਾ ਆ ਪਾ ਜ਼ਿਲ੍ਹਾ ਪਟਿਆਲੇ ਦੇ ਵਿੱਚ ਨਾਬਾ ਰੋਡ ਪਖੜਨੈਰ ਦਾ ਪੁਲ ਪੈਂਦਾ ਉੱਥੇ ਇੱਕ ਚਾਲ ਹੈ ਜਿਹੜਾ ਮੇਨ ਹਾਈਵੇ ਦਾ ਪੁਲ ਹੈ। ਉੱਥੋਂ ਇੱਕ ਲੜਕੀ ਜਿਹੜੀ ਹੈ ਰਵਾਸ ਦੀ ਰਹਿਣ ਵਾਲੀ ਆ ਉੱਥੇ ਪਹੁੰਚੀ ਸੀ ਤੇ ਉਤੋਂ ਉਹਦੇ ਪਰਿਵਾਰ ਜਿਹੜਾ ਕੁਝ ਉਹਨਾਂ ਨੂੰ ਪਤਾ ਲੱਗਿਆ ਸੀ ਪਿੱਛੇ ਪਰਿਵਾਰ ਜਿਹੜਾ ਉਹ ਲੱਭਣ ਆ ਰਿਹਾ ਸੀ ਤੇ ਬ੍ਰਦਰ ਨੂੰ ਦੇਖਦੇ ਸਾਰੀ ਲੜਕੀ ਨੇ ਜਿਹੜਾ ਭਾਖੜਾ ਨਰ ਤੇ ਜੰਪ ਕਰਤਾ ਤੇ ਉਸ ਨੂੰ ਬਚਾਣ ਖਾਤਰ ਜਿਹੜਾ ਉਹਦਾ ਬ੍ਰਦਰ ਉਹ ਵੀ ਗਿਆ ਪਰ ਪਾਣੀ ਦੇ ਤੇਜ਼ ਵਾਹ ਕਿਉਂਕਿ ਝਾਲਾ ਉੱਥੇ ਤੇ ਉਹ ਪਾਣੀ ਤੇਜ਼ ਵਾਹਤ ਵਿੱਚ ਬੈਠ ਕੇ ਇਹ ਕਿੰਨੇ ਭਰਾਵਾਂ ਦੀ ਭੈਣ ਸੀ ਕਿ ਜਿਸ ਤਰ੍ਹਾਂ ਪਤਾ ਲੱਗਿਆ ਵੀ ਕੀ ਪੂਰਾ ਮਾਮਲਾ ਹੈ ਘਰ ਦੇ ਵਿੱਚ ਕੌਣ-ਕੌਣ ਸੀ ਲਗਭਗ ਪਤਾ ਲੱਗਿਆ ਵੀ ਤਿੰਨ ਭਰਾਵਾਂ ਦੀ ਇੱਕ ਭੈਣ ਸੀਗੀ ਤੇ ਇਹ ਵਿਆਹੀ ਹੋਈ ਸੀ ਪਰ ਜਿਹੜਾ ਡਿਵੋਰਸ ਉਹਦਾ ਹੋ ਗਿਆ ਸੀਗਾ ਜੀਦੀ ਡੈੱਡ ਬਾਡੀ ਸਾਨੂੰ ਪਸਿਆਣਾ ਜਿਹੜਾ ਹੈਗਾ ਸਮਾਣਾ ਰੋਡ ਉਥੋਂ ਡੈੱਡ ਬਾਡੀ ਮਿਲ ਗਈ ਆ ਸੋ ਡੈੱਡ ਬਾਡੀ ਨੂੰ ਕਢਾ ਕੇ ਰਜਿੰਦਰਾ ਹੌਸਪੀਟਲ ਹਸਪੀਟਲ ਦੇ ਵਿੱਚ ਰਖਾਇਆ ਜਾਏਗਾ ਤੇ ਜਿਹੜਾ ਇਸ ਦਾ ਪ੍ਰਾਪਚਾਉਣ ਦੇ ਲਈ ਗਿਆ ਸੀਗਾ ਕਹਿੰਦੇ ਕਿ ਉਹ ਵੀ ਡੁੱਬਿਆ ਸੀਗਾ ਉਸ ਦੀ ਡੈੱਡ ਬਾਡੀ ਮਿਲੀ ਹੈ ਕੁਝ ਹਾਲ ਉਹਦੇ ਖਾਤਰ ਜਿਹੜੇ ਗੋਤਾਖੋਰ ਆਕਸੀਜਨ ਸਿਲੰਡਰ ਵਾਲੇ ਟੀਮ ਹੈ ਉਹ ਲੱਗੀ ہوئی ਆ ਉਹਨੂੰ ਲੱਭ ਰਹੀ ਐ ਨਾ ਬਰ ਰੋਡ ਪਾਖੜਾ ਨਰ ਤੇ ਪੁਲ ਅਚਲੜੀ ਟੀਮ ਹੈ ਔਰ ਇਥੋਂ ਸਮਾਣਾ ਪਟਿਆਲਾ ਪਾਤੜਾ ਖਨੌਰੀ ਸਾਰੇ ਪਾਸੇ ਇਨਫੋਰਮੇਸ਼ਨ ਦੇ ਦਿੱਤੀ ਗਈ ਆ ਉਹ ਲੜਕੇ ਦੀ ਲਬਰੀ ਕਿਉਂਕਿ ਉਹ ਸਰਦਾਰ ਹੈ ਉਹਦੇ ਕੇਸ ਨੇ ਲੜਕੇ ਦੇ ਤੇ ਹੋ ਸਕਦਾ ਨਾਵਾ ਰੋਡ ਤੋਂ ਵੀ ਭਾਖੜਾ ਦੇ ਵਿੱਚ ਕਈ ਵਾਰੀ ਪੇੜ ਗਿਰਦੇ ਹਨ ਹੇਰੀ ਤੂਫਾਨ ਕਰਨ ਉੱਥੇ ਡੈੱਡ ਬੋਡੀ ਹੋ ਸਕਦੀ ਹੈ ਘਟਨਾ ਤੋਂ ਕਿੰਨੀ ਦੂਰੀ ਦੇ ਉੱਪਰ ਇਹ ਲੜਕੀ ਦੀ ਜਿਹੜੀ ਡੈੱਡ ਬੋਡੀ ਉਹ ਮਿਲੀ ਹੈ ਕਿੰਨਾ ਕੁ ਸਫਰ ਹੋਏ ਗਏ ਲਗਭਗ 5 ਤੋਂ 7 ਕਿਲੋਮੀਟਰ ਦਾ ਸਫਰ ਹੈ ਜਿਹੜਾ ਇਹ ਲੜਕੀ ਨੇ ਤੈਅ ਕਰਿਆ ਪਰ ਇੱਥੇ ਕੋਤਾ ਖੋਰ ਖੜੇ ਸੀ ਜਿਨ੍ਹਾਂ ਨੇ ਕਿ ਤੋਂ ਦੇਖਿਆ ਤੇ ਡੈੱਡ ਬੋਡੀ ਨੂੰ ਤੇ ਬੰਨ ਲਿਆ ਤੇ ਪਰਿਵਾਰ ਨੂੰ ਜਦੋਂ ਦਿਖਾਇਆ ਤਾਂ ਉਹਨਾਂ ਨੇ ਸ਼ਿਕਾਇਤ ਸ਼ੰਕਰ ਜੀ ਕੁੜੀ ਨੂੰ ਬਚਾਉਣ ਦੇ ਲਈ ਤਿੰਨ ਭਰਾ ਤਿੱਕੇ ਜਤਰਾਣ ਕਿੰਨੇ ਜਣਿਆਂ ਨੇ ਛਾਲ ਮਾਰੀ ਠੀਕੀ ਤੇ ਕਿੰਨੇ ਜਣੇ ਬਚੇ ਨੇ ਆ ਮੈਂ ਜਿਹੜਾ ਦੋ ਬ੍ਰਦਰ ਠੀਕ ਨੇ ਇੱਕ ਬ੍ਰਦਰ ਜਿਹੜਾ ਹੈਗਾ ਉਹ ਪਖਟਾਨਾਂ ਦੇ ਵਿੱਚ ਜਿਹਨੇ ਜੰਪ ਕੀਤੀ ਸੀ ਉਹ ਸੀਗਾ ਇੱਕ ਭਰਾ ਜਿਹੜਾ ਦੂਜਾ ਹੈਗਾ ਉਹ ਵੀ ਬਚਾਉਣ ਖਾਤਰ ਆਇਆ ਸੀ ਪਰ ਉਹ ਚਿੱਕਰ ਦੇ ਵਿੱਚ ਉੱਥੇ ਗਿਰ ਗਿਆ ਸੀਗਾ ਤੇ ਉਹ ਠੀਕ ਹੈ ਮਤਲਬ ਸੇਫਲੀ ਨੇ ਦੋਨੋਂ ਭਰਾ ਸੇਫ ਨੇ ਪਰ ਇੱਕ ਭੈਣ ਤੇ ਭਾਈ ਜਿਹੜੇ ਮੈਂ ਦੋਨੋਂ ਉਹ ਦੋਨਾਂ ਦੀ ਡੈਥ ਹੋ ਪਰਿਵਾਰ ਨੇ ਕੋਈ ਤਾਂ ਕੋਈ ਲੜਾਈ ਵਗੈਰਾ ਘਰ ਦੇ ਵਿੱਚ ਕੋਈ ਨਹੀਂ ਪਰਿਵਾਰ ਸਦਮੇ ਦੇ ਵਿੱਚ ਹੈ ਪਰਿਵਾਰ ਨੂੰ ਹੋਸ਼ ਹੀ ਨਹੀਂ ਹੈ ਵੀ ਅਚਾਨਕ ਕੀ ਹੋਊਗਾ ਕੀ ਗੱਲਬਾਤ ਹੋਈ ਆ ਕਿਉਂਕਿ ਕੋਈ ਕਿਸੇ ਪ੍ਰਕਾਰ ਦੀ ਗੱਲਬਾਤ ਨਹੀਂ ਹੋਈ ਪਰਿਵਾਰ ਦੇ ਵਿੱਚ ਇਹ ਆ ਤਾਂ ਕੋਈ ਦੁੱਖ ਕੋਈ ਬੈਠ ਕੇ ਗੱਲ ਹੋ ਸਕਦੀ ਸੀ ਪਰ ਤਰਾ ਬਾਪ ਨੂੰ ਵੀ ਨਹੀਂ ਪਤਾ ਨਾ ਭਰਾਵਾਂ ਨੂੰ ਪਤਾ ਨਾ ਰਿਸ਼ਤੇਦਾਰਾਂ ਨੂੰ ਤਾਂ ਕਿੰਨੀ ਕਮਰ ਦੀ ਕੁੜੀ ਦੀ ਆ ਲੜਕੀ ਦੇ ਉਮਰ ਆਈਡੀਆ ਤਾਂ ਨਹੀਂ ਹੈ 25 ਤੋਂ 30 ਸਾਲ ਦੀ ਇਹ ਸੰਭਵ ਹੈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਕੇ ਲਈ ਬੈਲ ਆਈਕਨ ਤੇ ਕਲਿੱਕ ਕਰੋ